ਆ ਜਾਣਗੇ ਸਾਰੇ। ਆਪਾਂ ਪ੍ਰੋਗਰਾਮ ਸ਼ੁਰੂ ਕਰਨ ਲੱਗੇ ਹਾਂ। ਜਿਸ ਤਰ੍ਹਾਂ ਕਿ ਆਪਣੀ ਰੀਤ ਹੈ, ਆਪਾਂ ਜਿਸ ਦਿਨ ਦੀ ਯੂਨੀਅਨ ਸ਼ੁਰੂ ਕੀਤੀ ਹੈ, ਆਪਣਾ ਇੱਕ ਰੂਲ ਹੈ, ਕੋਈ ਵੀ ਮੀਟਿੰਗ ਯਾਨੀ ਕਿ ਵੱਡੀ ਕਰਦੇ ਹਾਂ, ਜਿਸ ਤਰ੍ਹਾਂ ਡਿਨਰ ਦੀ ਜਾਂ ਕੋਈ ਹੋਰ ਵੀ, ਉਹ 'ਚ ਰਾਸ਼ਟਰੀ ਗੀਤ ਨਾਲ ਆਪਾਂ ਇਹਦੀ ਸ਼ੁਰੂਆਤ ਕਰਦੇ ਹਾਂ। ਇਸ ਕਰਕੇ ਕਿ ਆਪਾਂ ਆਪਣਾ ਉੱਠ ਕੇ ਪਰਿਚੈ ਵੀ ਦੇਵਾਂਗੇ, ਮਿਲਾਂਗੇ ਔਰ ਜਿਹੜੇ ਪੁਰਾਣੇ ਮੈਂਬਰ ਨੇ, ਉਹਨਾਂ ਦੇ ਵਿੱਚ ਕੁਝ ਮੈਂਬਰਾਂ ਦੇ ਨਾਮ ਲਵਾਂਗੇ ਅਸੀਂ, ਐਕਸਪੀਰੀਅੰਸ ਦੱਸੋ। ਸਾਰੇ ਸੂਝਵਾਨ ਮੈਂਬਰ ਬੈਠੇ ਨੇ, ਦਿਲ ਦੇ ਵਿੱਚ ਕੁਛ ਨਾ ਰੱਖੋ, ਕੋਈ ਸੰਗ ਵਾਲੀ ਗੱਲ ਵੀ ਨਹੀਂ ਹੈਗੀ, ਕੋਈ ਐਕਸਪੀਰੀਅੰਸ ਵਾਲੀ ਗੱਲ। ਯੂਨੀਅਨ ਦੀ ਤਰੱਕੀ ਵਾਸਤੇ ਵਿਚਾਰ ਵਟਾਂਦਰਾ ਕਰੀਏ ਤੇ ਬਾਕੀ ਖਾਣ ਪੀਣ ਦਾ ਪ੍ਰੋਗਰਾਮ ਤਾਂ ਫਿਰ ਆਪਾਂ ਚੱਲਦੇ ਹੀ ਰਹਿਣਾ ਉਹਦਾ।
ਹਾਂਜੀ, ਮੈਂ ਪ੍ਰਮੋਦ ਕੁਮਾਰ ਗਰਗ, ਪ੍ਰਮੋਦ ਹੋਜਰੀ ਬੁਢਲਾਡਾ ਤੋਂ। ਸਾਡੀ ਰੈਡੀਮੇਡ ਐਸੋਸੀਏਸ਼ਨ ਜਿਹੜੀ 2-3 ਸਾਲਾਂ ਤੋਂ ਲਗਾਤਾਰ ਚੱਲਦੀ ਹੈ, ਜਿਹਦੇ ਪ੍ਰਧਾਨ ਜੀ ਲੱਕੀ ਜੀ ਨੇ, ਲੱਕੀ ਜੀ ਗਰਗ, ਇਹ ਬਹੁਤ ਵਧੀਆ ਕੰਮ ਕਰ ਰਹੇ ਨੇ। ਇਹ ਸਾਰੇ ਦੁਕਾਨਦਾਰਾਂ ਨੂੰ ਜੋੜ ਕੇ ਸਾਰਿਆਂ ਦੇ ਦੁੱਖ ਸੁੱਖ 'ਚ ਖੜਦੇ ਨੇ ਤੇ ਬਹੁਤ ਵਧੀਆ ਕੰਮ ਕਰ ਰਹੇ ਨੇ। ਮੇਰਾ ਕਹਿਣ ਦਾ ਮਕਸਦ ਇਹ ਹੈ ਵੀ ਇਹ ਮੰਨ ਲਓ ਜਿਹੜੀ ਅੱਜ ਡਿਨਰ ਦਾ ਪ੍ਰੋਗਰਾਮ ਰੱਖਿਆ ਹੈ, ਤਾਂ ਇਹਦੇ ਵਿੱਚ ਹਰ ਬੰਦਾ ਵੈਸੇ ਟੈਨਸ਼ਨ 'ਚ ਹੁੰਦਾ ਹੈ, ਇੱਥੇ ਆ ਕੇ ਬਹੁਤ ਟੈਨਸ਼ਨਾਂ ਵੀ ਘਟ ਜਾਂਦੀਆਂ ਨੇ। ਵੀ ਇਸ ਤਰ੍ਹਾਂ ਦੇ ਪ੍ਰੋਗਰਾਮ ਯੂਨੀਅਨ ਦੇ ਹੁੰਦੇ ਰਹਿਣ। ਕੋਈ ਟੈਕਸ ਦਾ ਮਾਮਲਾ ਹੈ, ਕੋਈ ਕਿਸੇ ਪ੍ਰਕਾਰ ਦਾ ਮਾਮਲਾ ਹੈ, ਕਿਸੇ ਦੇ ਸੁੱਖ ਦੁੱਖ ਦੇ ਵਿੱਚ ਇਹ ਜਿਹੜੇ ਆਪਣੇ ਪ੍ਰਧਾਨ ਜੀ ਨੇ ਹਰ ਟਾਈਮ 24 ਘੰਟੇ ਹਾਜ਼ਰ ਰਹਿੰਦੇ ਨੇ ਤੇ ਸਾਨੂੰ ਬਹੁਤ ਵਧੀਆ ਲੱਗਦਾ ਜੀ।
ਜੂਨੀ ਜੀ, Garment Shoes and General Store Association ਵੱਲੋਂ ਮੀਟਿੰਗ ਰੱਖੀ ਗਈ ਹੈ, ਕੀ ਕਹਿਣਾ ਚਾਹੋਗੇ?
ਯੂਨੀਅਨ ਦੇ ਸਾਰੇ ਮੈਂਬਰ ਇੱਥੇ ਪਹੁੰਚੇ ਨੇ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਸਾਰੇ ਯੂਨੀਅਨ ਦੇ ਮੈਂਬਰ ਮਤਲਬ ਇੱਥੇ ਪਹੁੰਚਦੇ ਨੇ ਤੇ ਯੂਨੀਅਨ ਦੇ ਜਿੰਨੇ ਵੀ ਮੈਂਬਰ ਨੇ ਸਾਡੇ ਭਰਾ ਨੇ ਤੇ ਜਦੋਂ ਵੀ ਇਹਨਾਂ ਨੂੰ ਕੋਈ ਸਾਡੀ ਜ਼ਰੂਰਤ ਹੁੰਦੀ ਹੈ, ਅਸੀਂ ਇੱਥੇ ਇਹਨਾਂ ਦਾ ਹਰੇਕ ਕੰਮ ਵਾਸਤੇ ਇਹਨਾਂ ਦਾ ਨਾਲ ਮੋਢੇ ਨਾਲ ਮੋਢੇ ਲਾ ਕੇ ਖੜ੍ਹਦੇ ਹਾਂ। ਤੇ ਜਦੋਂ ਵੀ ਕੋਈ ਜ਼ਰੂਰਤ ਹੈ ਜਾਂ ਹਰ ਸਾਲ ਅਸੀਂ ਦੋ ਤਿੰਨ ਯੂਨੀਅਨ ਮੀਟਿੰਗਾਂ ਕਰਦੇ ਹਾਂ ਤੇ ਸਾਰੇ ਮੈਂਬਰ ਪਹੁੰਚਦੇ ਆ ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।